ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਤੀ ਆਪਾਂ ਪਹੁੰਚ ਗਏ ਸੀਗੇ ਜੀ Banihal ਦੇ ਵਿੱਚ। Banihal ਦੇ ਵਿੱਚ ਇਹ ਗੁਰਦੁਆਰਾ ਜੀ, ਸਿੰਘ ਸਭਾ ਗੁਰਦੁਆਰਾ Banihal. ਤੇ ਸਾਹਮਣੇ ਇਹ ਪੁਰਾਣਾ ਰੋਡ ਹੈ, ਪਹਿਲਾਂ ਇਹ ਚੱਲਦਾ ਸੀਗਾ ਤੇ ਹੁਣ ਬਾਈਪਾਸ ਨਿਕਲ ਗਿਆ। ਤੇ ਆਪਾਂ ਰਾਤੀ ਗੁਰਦੁਆਰਾ ਸਾਹਿਬ ਵੀ ਰੁਕ ਗਏ ਸੀਗੇ। ਗੁਰਦੁਆਰਾ ਸਾਹਿਬ ਦੇ ਤੁਹਾਨੂੰ ਅੱਗੇ ਦਰਸ਼ਨ ਕਰਾਉਣ ਦੇ। ਹਾਲੇ ਦਰਬਾਰ ਸਾਹਿਬ ਨੂੰ ਤਾਲਾ ਲੱਗਿਆ ਹੋਇਆ ਕਿਉਂਕਿ ਸਿੱਖ ਸੰਗਤ ਘੱਟ ਹੈ, ਤਾਂ ਸੇਫਟੀ ਲਈ ਲੋਕ ਲਗਾ ਕੇ ਰੱਖਦੇ ਨੇ। ਸਾਈਕਲ ਆਪਣੇ ਸਾਹਮਣੇ ਖੜੇ ਹੋ ਗਏ ਸੀਗੇ ਤੇ ਇੱਧਰ ਮੁੰਡਾ ਪੂਰਾ ਰੈਡੀ ਹੈ। ਗੁਰਦੁਆਰਾ ਸਾਹਿਬ ਤਕਰੀਬਨ ਪਹਿਲਾਂ ਲੱਕੜ ਦਾ ਸੀਗਾ ਤੇ ਹੁਣ ਇਹਨਾਂ ਦੇ ਨਾਲ ਇਹ ਸੀਲਿੰਗ ਵਗੈਰਾ ਵੀ ਹੋ ਗਈ। ਤੇ ਰਾਤੀ ਆਪਣਾ ਜਿਹੜਾ ਕਮਰਾ ਸੀਗਾ ਉਹ ਇਹ ਸੀਗਾ, ਤੇ 4-5 ਮਿੰਟ ਲਗਾਉਣ ਦੀ ਲੋੜ ਪਈ, ਉਸ ਤੋਂ ਬਾਅਦ ਇਹ ਬੰਦ, ਕਿਉਂਕਿ ਜਿੱਦਾਂ ਨਵੰਬਰ ਮਹੀਨੇ ਦੀ ਠੰਡ ਹੁੰਦੀ ਹੈ, ਕੁਛ ਇੱਦਾਂ ਦੀ ਠੰਡ ਸਾਨੂੰ ਇੱਥੇ ਲੱਗੀ। ਕਮਰੇ 'ਚ ਪਏ ਹੋਏ ਖਿਲਾਰੇ, ਹੌਲੀ ਹੌਲੀ ਸਮਾਨ ਸਾਰਾ ਇਕੱਠਾ ਕਰਕੇ ਫਿਰ ਆਪਾਂ ਅੱਗੇ ਵੱਲ ਚੱਲਦੇ ਹਾਂ। ਬਾਕੀ ਅੱਜ ਦਾ ਟਾਰਗੇਟ ਹੈ ਸ਼੍ਰੀਨਗਰ ਪਹੁੰਚਣਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀ ਅੱਜ ਸ਼੍ਰੀਨਗਰ ਪਹੁੰਚ ਹੋ ਜਾਏਗਾ। ਇੱਥੋਂ ਇੱਕ ਟਨਲ ਹੈ, ਉਹ ਦੇਖਦੇ ਵੀ ਉਹ ਟਨਲ ਕਿੱਦਾਂ ਕ੍ਰਾਸ ਹੋਏਗੀ ਤੇ ਉਹਦੇ ਲਈ ਤਰਲੇ ਮਿੰਨਤਾਂ ਕਿੰਨੇ ਕਰਨੀਆਂ ਪੈਣਗੀਆਂ। ਬਾਕੀ ਅਗਰ ਤੁਸੀਂ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅੱਜ ਵਾਲੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਜੰਮੂ ਤੋਂ ਨਿਕਲ ਕੇ ਕਸ਼ਮੀਰ ਚ ਐਂਟਰ ਕਰ ਜਾਂਗੇ ਵਾਇਆ ਟਨਲ। ਬਾਕੀ ਮੌਸਮ ਅੱਜ ਖਿੜਿਆ ਹੋਇਆ ਹੈ ਤੇ ਠੰਡ ਹੈਗੀ ਹੈ। ਰਾਤੀ ਇਹ ਪੌੜੀਆਂ ਦੇ ਨਾਲ ਆਪਾਂ ਨੇ ਸਾਈਕਲ ਉੱਤੇ ਚੜਾ ਲਏ ਤੇ। ਸਮਾਂ ਹੋ ਗਿਆ ਤਕਰੀਬਨ 9 ਵਜੇ ਦਾ ਤੇ ਆਪਾਂ ਨੇ ਸਫ਼ਰ ਕਰਤਿਆ ਸਟਾਰਟ ਤੇ ਹੌਲੀ ਹੌਲੀ ਬਾਜ਼ਾਰ ਵੀ ਖੁੱਲਣ ਲੱਗ ਗਿਆ। ਇੱਥੇ ਜ਼ਿਆਦਾਤਰ ਦੁਕਾਨਾਂ ਪੁਰਾਣੀਆਂ ਨੇ ਤੇ ਪੁਰਾਣੀਆਂ ਦੁਕਾਨਾਂ ਨੂੰ ਇਹਨਾਂ ਨੇ ਰੈਨੋਵੇਟ ਕਰ ਲਿਆ। ਅੱਗੇ ਚੱਲਦੇ ਆ ਤੇ ਹਾਈਵੇ ਤੇ ਪਹੁੰਚਦੇ ਆ। ਇਸ ਜੋ ਬਾਜ਼ਾਰ ਹੈ ਇਹਨੂੰ ਕ੍ਰਾਸ ਕਰਕੇ ਸਾਹਮਣੇ ਹਾਈਵੇ ਆ ਗਿਆ ਤੇ ਇੱਧਰ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਧਰ ਸਜੀਆਂ ਫਿਰ ਰਹੀਆਂ ਜੀ। ਹੋ ਚੜ੍ਹਦੀ ਕਲਾ ਜੀ।
ਤੇ ਇੱਥੋਂ ਲੋਕਾਂ ਦਾ ਜਿਹੜਾ ਮੂੰਹ ਮੁਹਾਂਦਰਾ ਏ ਉਹ ਚੇਂਜ ਹੋਣ ਲੱਗ ਗਿਆ, ਵੀ ਥੋੜੀ ਥੋੜੀ ਕਸ਼ਮੀਰ ਦੀ ਝਲਕ ਇਹਨਾਂ ਦੇ ਦੇਖਣ ਲੱਗ ਗਈ। ਨਹੀਂ ਹੁਣ ਤੱਕ ਇਹ ਆਪਣੇ ਨਾਲ ਦੇ ਮਿਲਦੇ ਜੁਲਦੇ ਲੱਗਦੇ ਤੇ, ਪਰ ਹੁਣ ਆਪਾਂ ਤਕਰੀਬਨ ਕਸ਼ਮੀਰ ਦੀ ਹੱਦ ਤੇ ਹੀ ਪਹੁੰਚਣ ਵਾਲੇ ਆ ਤੇ ਲੋਕਾਂ ਦਾ ਮੂੰਹ ਮੁਹਾਂਦਰਾ ਜਿਹਾ ਚੇਂਜ ਹੋਣ ਲੱਗ ਗਿਆ। ਬੜੇ ਬੜੇ ਨੱਕਾਂ ਵਾਲੇ, ਪਤਲੇ ਸਰੀਰਾਂ ਵਾਲੇ ਤੇ ਗੋਡਿਆਂ ਤੋਂ ਥੱਲੇ ਕੁੜਤੇ ਪਜਾਮਿਆਂ ਵਾਲੇ ਇਹ ਆਪਾਂ ਨੂੰ ਦਿਖਣ ਲੱਗ ਗਏ ਜੀ। ਤੇ ਸਾਹਮਣੇ ਇੱਕ ਵਾਰੀ ਵਿਊ ਚੈੱਕ ਕਰੋ ਤਾਂ ਵੀ ਪਹਾੜ ਕਿੱਦਾਂ ਦੇ ਲੱਗਦੇ ਆ, ਬੱਦਲਵਾਈ। ਤੇ ਰੋਡ ਆਪਾਂ ਫੜ ਲਾਂਗੇ ਮੇਨ ਹਾਈਵੇ ਤੇ ਟਨਲ ਤੇ ਜਾ ਕੇ ਦੇਖਦੇ ਹਾਂ ਜੀ ਕਿਆ ਬਣਦਾ। ਤੇ ਇੱਧਰ ਡੱਬੇ ਰੱਖੇ ਹੋਏ ਆ ਸ਼ਹਿਦ ਤਿਆਰ ਕਰਨ ਦੇ ਲਈ, ਤੇ ਵਿਊ ਬਹੁਤ ਸੋਹਣਾ ਬਣ ਰਿਹਾ ਇੱਧਰ। ਜਿਹੜਾ Banihal ਹੈ ਇਹਨਾਂ ਦਾ ਇਹ ਇੱਕ ਮੇਨ ਸ਼ਹਿਰ ਜਿਹਾ ਪੈ ਜਾਂਦਾ ਤੇ ਇੱਥੋਂ ਫਿਰ ਰੇਲਾਂ ਵੀ ਸ਼ੁਰੂ ਹੋ ਜਾਂਦੀਆਂ। ਤੁਸੀਂ ਅਗਰ ਸ਼੍ਰੀਨਗਰ ਜਾਣਾ ਹੈ ਜਾਂ ਉਸ ਤੋਂ ਅੱਗੇ ਜਾਣਾ ਹੈ ਤਾਂ Banihal ਤੋਂ ਤੁਸੀਂ ਟ੍ਰੇਨ ਫੜ ਸਕਦੇ ਹੋ, ਇੱਥੋਂ ਟ੍ਰੇਨ ਸ਼ੁਰੂ ਹੋ ਜਾਂਦੀ। ਇਹ ਚੀਜ਼ਾਂ ਜੀ ਫਿਰ ਇੱਧਰ ਸਰਦਾਰ ਸਾਹਿਬ ਉੱਪਰ ਬੈਠੇ ਕਹਿੰਦੇ ਬਣਾਓ ਵੀਡੀਓ। ਹੁਣੇ ਹੁਣੇ ਜਿਹੜੀ ਤੁਸੀਂ ਬਖਤਰਬੰਦ ਗੱਡੀ ਦੇਖ ਕੇ ਹਟੇ ਹੋ, ਉਹਦੇ ਵਿੱਚੋਂ ਫਿਰ ਅਲੱਗ-ਅਲੱਗ ਲੋਕੇਸ਼ਨਾਂ ਦੇ ਉੱਤੇ ਫੌਜੀਆਂ ਨੂੰ ਉਤਾਰ ਜਾਂਦੇ ਤੇ ਸ਼ਾਮ ਨੂੰ ਉਹਨਾਂ ਨੂੰ ਇਕੱਠੇ ਕਰ ਲਏ ਜਾਂਦੇ। ਤੇ ਜਿਹੜਾ ਕੱਲ ਤੁਸੀਂ ਟੈਂਕ ਦੇਖਿਆ ਤਾਂ ਬਹੁਤ ਬੜਾ, ਉਹ ਵੀ ਸਾਹਮਣੇ ਹੀ ਰੋਕਿਆ ਹੋਇਆ ਇਹਨਾਂ ਨੇ, ਜਿਹਨੇ ਬਹੁਤ ਬੜਾ ਜਾਮ ਲਵਾਇਆ ਤਾਂ। ਤੇ ਕੇਲੇ ਇੱਥੇ ਪਹੁੰਚਦੇ ਪਹੁੰਚਦੇ 120 ਦੇ ਹੋ ਜਾਂਦੇ ਤੇ ਸੇਬ ਆਪਾਂ ਨੂੰ ਫ੍ਰੀ ਵੀ ਮਿਲ ਜਾਂਦੇ ਆ ਤੇ 30 ਰੁਪਏ ਨੂੰ ਵੀ ਮਿਲ ਜਾਂਦੇ ਆ। ਤੇ ਆਂਡੇ ਉਂਡੇ ਦਾ ਕਿਆ ਰੇਟ ਹੈ?
अंडा 10।
ਆਂਡਾ ਸਹੀ ਹੈ ਇੱਥੇ, ਪਰ ਇੱਥੇ ਮੁਰਗੀ ਬਹੁਤ ਹੈ ਨਾ, ਕੱਚਾ ਹੀ ਹੈ।
ਉਬਲਿਆ ਕਿ ਕੱਚਾ? ਉਬਲਿਆ ਕਿ ਕੱਚਾ? ਕੱਚਾ ਅੰਡਾ ਦੱਸਾਂ ਜੀ।
नहीं नहीं नहीं,
ਨੂਰ ਆ ਗਿਆ ਚਿਹਰੇ ਤੇ।
ਮਾਫੀ ਚਾਹੁੰਦੇ, ਵੈਸੇ ਮਖੌਲ ਕਰਦਾ, ਤੁਹਾਡੇ ਸ਼ਹਿਰ ਆਇਆ, ਥੋੜਾ ਜਿਹਾ ਮਜ਼ਾਕ ਕਰ ਲਈਏ।
ਆਪਾਂ ਹਾਈਵੇ ਤੇ ਪਹੁੰਚ ਗਏ ਤੇ ਹੁਣ ਆਪਾਂ ਇਹ ਸਿੱਧਾ ਜੋ ਸ਼੍ਰੀਨਗਰ ਵਾਲਾ ਰੋਡ ਹੈ ਆਪਾਂ ਇਸ ਤੇ ਪਾਵਾਂਗੇ। यहाँ से श्रीनगर कितना होगा?
यहाँ से श्रीनगर 100 किलोमीटर होगा।
100 हो जाएगा।
रास्ता कैसा है?
बिल्कुल आप चढ़ाई
अच्छा, टनल तक,
टनल तो बस एक सामने
ਟਨਲ ਤੱਕ ਪਲੇਨ ਹੈ ਜਾਂ ਚੜਾਈ ਹੈ?
नहीं, प्लेन ही प्लेन अब मिलेगा आपको।
ਅੱਛਾ, ਜੋ ਇੱਥੋਂ ਟ੍ਰੇਨ ਚੱਲਦੀ ਹੈ ਉਹ ਕਿੱਥੇ ਤੱਕ ਜਾਂਦੀ ਹੈ ਅੱਗੇ?
आप थोड़ा सा आपको चढ़ाई मिलेगा टोल पोस्ट से आगे तकरीबन 20-30 फुट 40 फुट, बस उससे आगे प्लेन ही प्लेन।
ਹਾਂ ਠੀਕ ਹੈ। ਅੱਛਾ, ਜੋ ਟ੍ਰੇਨ ਚੱਲਦੀ ਹੈ ਇੱਥੋਂ ਉਹ ਕਿੱਥੇ ਤੱਕ ਜਾਂਦੀ ਹੈ?
बारामूला।
ਬਾਰਾਮੂਲਾ ਤੱਕ ਜਾਂਦੀ ਹੈ। ਠੀਕ ਹੈ ਜੀ। ਕਹਿੰਦੇ ਕਿੱਥੇ ਆ ਗਏ? ਕਹਿੰਦੇ ਸਵਰਗਾਂ ਵਾਲੇ ਰੋਡ ਤੇ ਆ ਗਏ ਤੇ ਸਿੱਧਾ ਰੋਡ ਜਾਏਗਾ ਸਵਰਗਾਂ ਨੂੰ। ਆਪਾਂ ਪਹੁੰਚਾਂਗੇ Gurudwara Pathar Sahib Leh Ladakh. ਤੇ ਸਾਈਡ ਵਾਲਾ ਜਿਹੜਾ ਪਹਾੜ ਹੈ ਇਹ ਇੰਨਾ ਕੁ ਸੋਹਣਾ ਲੱਗ ਰਿਹਾ ਵੀ ਇਹਨੂੰ ਦੇਖਦੇ ਦੇਖਦੇ ਨੂੰ ਸਾਨੂੰ ਤਕਰੀਬਨ 10 ਤੋਂ 15 ਮਿੰਟ ਹੋ ਗਏ। ਸਾਡਾ ਇੱਥੇ ਆਹ ਕੁਝ ਹੋ ਰਿਹਾ, ਅੱਗੇ ਪਤਾ ਨਹੀਂ ਕਿਆ ਹੋਏਗਾ। ਵੀ ਇਹ ਉੱਤਰਾਖੰਡ ਹਿਮਾਚਲ ਨਾਲੋਂ ਨਾ ਬਹੁਤ ਬਹੁਤ ਕਿਤੇ ਜ਼ਿਆਦਾ ਸੋਹਣਾ ਹੈ।
ਤੇ ਜਿੰਨੀਆਂ ਵੀ ਥਾਵਾਂ ਏ ਉਹ ਸੋਹਣੀਆਂ ਤਾਂ ਹੋ ਜਾਂਦੀਆਂ ਵੀ ਉੱਥੋਂ ਦੇ ਲੋਕ ਚੰਗੇ ਹੁੰਦੇ ਆ। ਇੱਥੋਂ ਦੇ ਲੋਕ ਬਹੁਤੇ ਚੰਗੇ ਆ, ਸਰਦਾਰਾਂ ਦੀ ਬਹੁਤ ਇੱਜ਼ਤ ਕਰਦੇ ਆ। ਤੇ ਬਾਕੀਆਂ ਦਾ ਆਪਾਂ ਨੂੰ ਪਤਾ ਨਹੀਂ ਜੀ, ਪਰ ਸਾਨੂੰ ਤਾਂ ਇਦਾਂ ਮਿਲਦੇ ਜਿੱਦਾਂ ਪਤਾ ਨਹੀਂ ਕਦੋਂ ਦੇ ਵਿਛੜੇ ਹੁੰਦੇ, ਵੀ ਜੱਫੀਆਂ ਪਾ ਪਾ ਮਿਲਦੇ ਨੇ। ਤੇ ਅੱਗੇ ਉਮੀਦ ਕਰਦੇ ਆ ਵੀ ਪਿਆਰ ਹੋਰ ਵਧੇਗਾ। ਤੇ ਆਉਣ ਵਾਲੇ 2 ਕੁ ਮਹੀਨਿਆਂ ਦੇ ਅੰਦਰ ਇਹ ਸਾਰੇ ਪਹਾੜ ਇਹ ਬਰਫ਼ਾਂ ਨਾਲ ਲੱਦ ਜਾਣਗੇ ਤੇ ਆਪਾਂ ਉਹ ਮੂਮੈਂਟ ਵੀ ਫਿਰ ਦੇਖਣ ਆਵਾਂਗੇ, ਟਰਾਈ ਕਰਾਂਗੇ ਗੱਡੀ ਜਾਂ ਫਿਰ ਮੋਟਰਸਾਈਕਲ ਲੈ ਕੇ ਆਈਏ। ਤੇ ਸਾਹਮਣੇ ਇਹ ਇੱਕ ਪੁਲੀ ਜੀ ਆ ਗਈ, ਟਨਲ ਨਹੀਂ ਹੈ, ਉੱਤੋਂ ਦੀ ਇਹ ਰੇਲ ਲੰਘ ਰਹੀ ਹੈ, ਇਹ ਜਾਂਦੀ ਜੀ ਬਾਰਾਮੂਲਾ ਤੱਕ। ਤੇ ਆਪਾਂ ਇਹਦਾ ਜਿਹੜਾ ਰੇਟ ਵਗੈਰਾ ਹੈ ਉਹ ਕਿਤੋਂ ਪਤਾ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਫਿਰ। ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਸਾਨੂੰ ਕੋਈ ਹਲੇ ਤੱਕ ਹੋਟਲ ਦੁਕਾਨ ਨਹੀਂ ਮਿਲ ਰਹੀ ਜਿੱਥੇ ਅਸੀਂ ਰੁਕ ਜਾਈਏ। ਸਾਹਮਣੇ ਗੱਡੀਆਂ ਤਾਂ ਦਿਖ ਰਹੀਆਂ, ਹੋਟਲ ਵੀ ਦਿਖ ਗਿਆ। ਲਓ ਜੀ, ਵੀ ਇਹ ਮੀਂਹ ਨੂੰ ਮਾਣ ਲਈਏ, ਸਾਈਡ ਖੜ ਕੇ ਚਾਹ ਪੀ ਲਈਏ ਤੇ ਨਾਲ ਬਾਈਆਂ ਵੱਲੋਂ ਦਈਆਂ ਹੋਈਆਂ ਪਿੰਨੀਆਂ ਤੇ ਬਰਫੀਆਂ ਛਕ ਕੇ ਫਿਰ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਮੀਂਹ ਆਪਣਾ ਪੂਰਾ ਜ਼ੋਰ ਲਾ ਕੇ ਹਟ ਗਿਆ, ਤਕਰੀਬਨ ਆਪਾਂ ਨੂੰ 1 ਘੰਟਾ ਹੋ ਗਿਆ ਹੋਏਗਾ ਇੱਥੇ ਬੈਠਿਆਂ ਨੂੰ। ਤੇ ਬੱਦਲ ਥੋੜੇ ਥੱਲੇ ਆਉਣ ਲੱਗ ਗਏ, ਆਪਾਂ ਟਨਲ ਦੀ ਐਂਟਰੀ ਕਰੀਏ। ਤੇ ਇੱਧਰ ਸੋਹਣਾ ਜਿਹਾ ਵਿਊ, ਕਿਆ ਬਾਤ ਹੈ। ਉਹ ਸਾਹਮਣੇ ਵਾਲੀ ਦੁਕਾਨ ਤੋਂ ਸਾਈਕਲ ਰੋਡ ਤੇ ਚੜਾਇਆ ਤਾਂ ਤੇ ਦੁਬਾਰੇ ਮੀਂਹ ਫੇਰ ਸ਼ੁਰੂ ਹੋ ਗਿਆ। ਤੇ ਹੁਣ ਵਾਲਾ ਮੀਂਹ ਤੇਜ਼ ਹੈ। ਤੇ ਸਾਈਕਲ ਆਪਾਂ ਨੇ ਪੈਕ ਕਰ ਲਏ ਤੇ ਉਹ ਮੁੰਡੇ ਵਾਲਾ ਸਾਈਕਲ ਪੈਕ ਕਰਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਮੀਂਹ ਪੂਰਾ ਨਹੀਂ ਹਟਿਆ, ਪਰ ਆਪਾਂ ਨੇ ਸਫ਼ਰ ਸ਼ੁਰੂ ਕਰਤਿਆ, ਕਿਉਂਕਿ ਇੱਥੋਂ 1.5 ਕਿਲੋਮੀਟਰ ਦੇ ਟਨਲ ਹੈ, ਉਹ ਹੈ 8.5 ਕਿਲੋਮੀਟਰ ਦੀ। ਤੇ ਜਦੋਂ 8.5 ਕਿਲੋਮੀਟਰ ਦੀ ਟਨਲ ਕ੍ਰਾਸ ਕਰਕੇ ਆਪਾਂ ਕਸ਼ਮੀਰ 'ਚ ਵੜੂਗੇ, ਉਮੀਦ ਕਰਦੇ ਹਾਂ ਵੀ ਉੱਥੇ ਮੌਸਮ ਵਧੀਆ ਹੋਏਗਾ, ਕਿਉਂਕਿ 8 8.5 ਕਿਲੋਮੀਟਰ ਬਹੁਤ ਹੋ ਜਾਂਦਾ। ਵੀ ਅੱਜ ਲੱਗ ਰਿਹਾ ਇਹ ਆਪਾਂ ਨੂੰ ਕਿਤੇ ਨਿਕਲਣ ਨਹੀਂ ਦੇਵੇਗਾ, ਕਿਉਂਕਿ ਮੀਂਹ ਦੁਬਾਰੇ ਫੇਰ ਸ਼ੁਰੂ ਹੋ ਗਿਆ।
नहीं नहीं, NHAI की गाड़ी है, फ्री में छोड़ देगी।
ਤੇ ਸਾਈਕਲ ਆਪਾਂ ਨੇ ਇੱਥੇ ਲਾਤਿਆ ਤੇ ਮੀਂਹ ਕੁਛ ਇਸ ਲੈਵਲ ਦਾ ਪੈ ਰਿਹਾ ਹੈ। आप कश्मीरी बोलते हो, हिंदी बोलते हो, क्या बोलते हो?
ये पर मुझे सुनने में अच्छी लगती है। कश्मीरी।
कश्मीरी बोलते हो। तो इधर स्कूल के अंदर फिर हिंदी वगैरह भी सिखाई जाती है या कश्मीरी सिखाते हैं?
कश्मीरी भी, हिंदी भी।
ठीक है, तो ज़्यादातर यहाँ हिंदी बोलते होंगे आप, जो लोकल है उसके साथ कश्मीरी बोलते हैं।
उसमें सर कश्मीरी।
अच्छा, अलर्ट के अंदर कौन कौन से एरिया है जो भी ये रेड अलर्ट है?
इस टाइम तो बहुत डिस्ट्रिक्ट है, डोडा है, रामबन है, श्रीनगर है, बहुत कुछ, जम्मू भी है।
हाँ, ਠੀਕ ਹੈ, ਠੀਕ ਹੈ ਮਿੱਤਰ।
ਤੇ ਆਪਾਂ ਇੱਥੇ ਖੜੇ ਆ ਤਕਰੀਬਨ ਅੱਧੇ ਘੰਟੇ ਤੋਂ, ਮੀਂਹ ਵਗੈਰਾ ਥੋੜਾ ਘਟ ਰਿਹਾ ਏ ਤੇ ਹੁਣ ਦੇਖਦੇ ਵੀ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਆਪਾਂ। ਆਰਮੀ ਵਾਲੇ ਕਾਫਲੇ ਲੰਘ ਜਾਂਦੇ ਤੇ ਆਪਾਂ ਸਾਈਡ ਤੇ ਖੜੇ ਹੋ ਕੇ ਇੱਕ ਚੀਜ਼ ਦੇਖ ਰਹੇ ਹਾਂ ਵੀ ਇੱਧਰ ਆਰਮੀ ਨੂੰ ਰਿਸਪੈਕਟ ਬਹੁਤ ਦੇਈ ਜਾਂਦੀ ਹੈ। ਜਿੱਧਰ ਦੀ ਵੀ ਆਰਮੀ ਦੀ ਗੱਡੀਆਂ ਆ ਰਹੀਆਂ, ਪਤਾ ਨਹੀਂ ਡਰ ਹੈ, ਪਤਾ ਨਹੀਂ ਰਿਸਪੈਕਟ ਹੈ, ਵੀ ਦੂਸਰੇ ਲੋਕੀ ਸਾਈਡ ਤੇ ਖੜ ਜਾਂਦੇ ਤੇ ਵਿਸਲਿੰਗ ਸਟਾਰਟ ਹੋ ਜਾਂਦੀ। ਸੀਟੀਆਂ ਅਸੀਂ ਪਰਸੋਂ ਦੇ ਸੁਣ ਰਹੇ ਹਾਂ ਵੀ ਜਿਹੜੇ ਕੰਡਕਟਰ ਕੋਲ ਸੀਟੀ ਹੁੰਦੀ ਨਾ, ਉਹ ਪਤਾ ਨਹੀਂ ਕਿੱਥੋਂ ਵੱਜਦੀ ਕਿੱਥੋਂ ਨਹੀਂ, ਸੀਟੀਆਂ ਵੱਜਦੀਆਂ ਰਹਿੰਦੀਆਂ। ਤੇ ਹੁਣ ਮੌਸਮ ਤਕਰੀਬਨ ਸਾਫ਼ ਹੈ ਤੇ ਹੁਣ ਫਿਰ ਆਪਾਂ ਅੱਗੇ ਚੱਲਦੇ। ਤੇ ਇਹੀ ਹੈ ਜੀ ਇੱਧਰ ਦਾ ਸੁਪਰਸਟਾਰ ਕ੍ਰੀਏਟਰ, ਤੇ ਅੱਗੇ ਚੱਲਦੇ ਆਪਾਂ। ਠੀਕ ਹੈ ਬਾਈ, ਸਹੀ ਹੈ, ਅੱਛਾ ਆ ਰਹਾ ਹੈ। ਟੋਲ ਪਲਾਜ਼ੇ ਤੋਂ ਬਾਅਦ ਆਪਾਂ ਨੇ ਦੁਬਾਰਾ ਸਫ਼ਰ ਸ਼ੁਰੂ ਕਰਤਿਆ ਤੇ ਹੁਣ ਥੋੜੀ ਚੜ੍ਹਾਈ ਚੜ੍ਹਨੀ ਪਏਗੀ ਤੇ ਅੱਗੇ ਜਾ ਕੇ ਆਪਾਂ 1033 ਤੇ ਕਾਲ ਕਰੂੰਗੇ, ਇੱਕ ਗੱਡੀ ਆਏਗੀ, ਉਹ ਆਪਾਂ ਨੂੰ ਟਨਲ ਪਾਰ ਕਰਾ ਦੇਗੀ। ਸੁਣਨ ਵਿੱਚ ਹਲੇ ਤੱਕ ਆਈ ਕੁਛ ਆਇਆ ਤੇ ਇਹ ਸੁਣਨ ਵਿੱਚ ਵੀ ਸਾਨੂੰ ਸੋਹਣਾ ਲੱਗਿਆ। ਬਾਕੀ ਰਿਐਲਿਟੀ ਕੀ ਹੈ 1033 ਦੀ, ਉਹ ਆਪਾਂ ਅੱਗੇ ਜਾ ਕੇ ਦੇਖਦੇ ਹਾਂ। ਇਸ ਟਾਈਮ ਆਪਾਂ ਹਲਕੀ ਹਲਕੀ ਚੜ੍ਹਾਈ ਚੜ੍ਹ ਰਹੇ ਹਾਂ ਤੇ ਆਪਣਾ ਗੇਅਰ ਹੈ ਜੋ ਸਾਈਕਲ ਦਾ, ਉਹ ਤੀਜਾ ਲੋਅ ਪਾਇਆ ਹੋਇਆ। ਤੇ ਮੌਸਮ ਇੱਧਰ ਬੱਦਲਵਾਈ ਵਾਲਾ ਏ, ਇਹ ਬੱਦਲ ਘੁੰਮ ਰਹੇ ਤੇ ਇੱਧਰ ਬੱਦਲ ਥੋੜੇ ਹਟਣ ਲੱਗ ਗਏ। ਕੁੱਲ ਮਿਲਾ ਕੇ ਹੈ ਤਾਂ ਕੰਮ ਓਕੇ ਰਿਪੋਰਟ ਹੈ, ਪਰ ਮੀਂਹ ਤੰਗ ਕਰ ਰਿਹਾ। ਤੇ ਇੰਦਰ ਦੇਵਤਾ ਜੀ ਅੱਜ ਪੂਰੇ ਨਿਹਾਲ ਹੈ ਤੇ ਆਪਾਂ ਨੇ ਫਿਰ ਰੇਨਕੋਟ ਕੱਢ ਹੀ ਲਿਆ ਵੀ ਕਿੰਨਾ ਕੁ ਟਾਈਮ ਰੁਕਦੇ ਜਾਉਂਗੇ, ਟਨਲ ਤੇ ਪਹੁੰਚੀਏ ਤੇ ਅੱਗੇ ਜੋ ਸਫ਼ਰ ਅੱਗੇ ਦਾ ਉਹ ਸਫ਼ਰ ਸ਼ੁਰੂ ਕਰੀਏ। ਤੇ ਸਾਹਮਣੇ ਮੈਨੂੰ ਲੱਗਦਾ ਵੀ ਟਨਲ ਮਿਲਣੇ ਵਾਲੀ ਆਪਾਂ ਨੂੰ। ਮੀਂਹ ਪੈਣ ਤੋਂ ਬਾਅਦ ਇਹ ਇਲਾਕਾ ਹੋਰ ਸੋਹਣਾ ਹੋ ਗਿਆ। ਥੋੜੀ ਬੂੰਦਾਬਾਂਦੀ ਚੱਲ ਰਹੀ ਹੈ। ਅੱਗੇ ਦਿਖ ਗਈ ਟਨਲ, ਇਹ 8.5 ਕਿਲੋਮੀਟਰ ਦੀ। ਤਾਂ 103 ਨੂੰ ਕਾਲ ਕਰਦੇ ਆ, ਫਿਰ ਇਹਨੂੰ ਪਾਰ ਕਰੀਏ। ਆਪਾਂ ਇਸ ਟਾਈਮ ਟਨਲ ਦੇ ਲਾਗੇ ਖੜੇ ਆ ਤੇ 1033 ਐਂਬੂਲੈਂਸ ਇੱਧਰ ਖੜੀ ਹੈ ਤੇ ਇਹ ਗੱਡੀ ਸਾਹਮਣੇ ਖੜੀ ਜਿਹੜੀ ਆਪਾਂ ਨੂੰ ਲੈ ਕੇ ਜਾਏਗੀ। ਤੇ ਆਪਾਂ ਨੂੰ ਫੋਨ ਕਰਨ ਦੀ ਲੋੜ ਨਹੀਂ ਪਈ, ਵੀਰਾਂ ਨੇ ਪਹਿਲੇ ਹੀ ਹੱਥ ਮਾਰ ਲਏ ਵੀ ਆ ਜਾਓ ਜੀ, ਤੁਹਾਨੂੰ ਇਸ ਤੇ ਛੱਡ ਕੇ ਆਉਂਗੇ। ਇੱਕ VIP ਕਾਫਲਾ ਗਿਆ ਤਾਂ ਕਰਕੇ ਆਪਾਂ ਰੁਕੇ ਹੋਏ ਆ। ਤੇ ਜਿਹੜਾ ਇਹ ਸਾਹਮਣੇ ਦੇਖ ਰਹੇ ਹੋ ਰਸਤਾ, ਇਹ ਜਵਾਹਰ ਟਨਲ ਨੂੰ ਜਾਂਦਾ ਹੈ, ਉਹ ਪੁਰਾਣੀ ਟਨਲ ਹੈ, ਇਹ ਹੁਣ ਨਵੀਂ ਟਨਲ ਹੈ। ਅਗਰ ਮੈਂ ਇਸ ਟਨਲ ਦਾ ਨਾਮ ਦੱਸਾਂ ਤਾਂ Banihal Qazigund tunnel ਬੋਲਿਆ ਜਾਂਦਾ ਇਸ ਨੂੰ। ਤੇ ਕਿਹੜੀ ਕੰਪਨੀ ਨੇ ਬਣਾਇਆ ਇਸ ਨੂੰ?
नवयुगा ने।
ਨਵਯੋਗਾ। ਜ਼ਿਆਦਾਤਰ ਲੋਕ ਇਸ ਨੂੰ ਨਵਯੋਗਾ ਦੇ ਨਾਮ ਤੋਂ ਹੀ ਜਾਣਦੇ ਨੇ।
हाँ, नवयुगा सर।
ਠੀਕ ਹੈ, ਠੀਕ ਹੈ।
इसके ऊपर पुरानी टनल है, जवाहरलाल टनल इसको बोलते हैं।
ਹਾਂ, ਉਹ ਪੁਰਾਣੀ ਹੈ।
हाँ जी सर।
ਇਹ ਕਿਤਨੇ ਕਿਲੋਮੀਟਰ ਕੀ ਹੈ?
ये 8.75 किलोमीटर की।
8.75 ਕਿਲੋਮੀਟਰ। ਉਸ ਤੋਂ ਅੱਗੇ ਕਸ਼ਮੀਰ ਸਟਾਰਟ ਹੈ।
हाँ।
ਤੇ ਬਾਰਿਸ਼ ਹੋਏਗੀ ਉਧਰ ਜਾਂ ਮੌਸਮ ਕਲੀਅਰ ਹੈ?
हाँ, बारिश हो रही थी सर।
ਬਾਰਿਸ਼ ਹੋ ਰਹੀ ਉਧਰ ਵੀ?
हाँ, आज हर जगह मौसम खराब ही था।
ਓਕੇ, ਠੀਕ ਹੈ ਜੀ।
ਕੰਫਿਊਜ਼ਨ ਆ ਰਹੀ ਹੈ ਅਭੀ।
कंफ्यूजन आ रही है सर ये कि अगर आप पंजाब से निकले तो पहले मोगा आना चाहिए, उसके बाद पठानकोट, फिर जम्मू।
ਇਸ ਤੋਂ ਪਹਿਲਾਂ ਜੰਮੂ ਆ ਰਹੇ, ਫਿਰ ਪਠਾਨਕੋਟ, ਫਿਰ ਮੋਗਾ।
हाँ, ये मैप गलत है। फिर मैंने यहाँ से देखा, अगर यहाँ से आया तो फिर यहाँ से Qazigund के बाद फिर अगर जम्मू आना चाहिए, श्रीनगर आना, तो आपका तो ये गलत है ना सर।
ਹਾਂ, ਇਹ ਕਨਫਿਊਜ਼ਨ ਚੱਲ ਰਹੀ ਹੈ ਚੈਟ ਜੀਪੀਟੀ ਕੀ।
मेरी भी कंफ्यूजन हो गई यार, इसको देख देख के दिमाग खराब हो गया मेरा।
ਦਿਮਾਗ ਘੁੰਮ ਗਿਆ।
ये हो गया, इसको देख के मेरा दिमाग खराब हो गया देख के।
ਇਹ ਕਹਿੰਦਾ ਜੰਮੂ ਤੋਂ ਚੱਲਿਆ ਪਠਾਨਕੋਟ, ਹੁਣ ਮੋਗੇ ਪਹੁੰਚ ਗਏ।
गलत है ना ये। ਮੇਰੇ ਚੈਟ ਜੀਪੀਟੀ ਜੋ ਬਣਾਇਆ ਸੀ।
ਵੀ ਭਰੋਸਾ ਨਾ ਕਰੋ ਚੈਟ ਜੀਪੀਟੀ ਤੇ, ਕੁਝ ਵੀ ਕਰ ਸਕਦੀ ਆ ਉਹ।
ਤਕਰੀਬਨ 8.5, 8.75 किलोमीटर।
ਦੇਖੋ, ਟਨਲ ਬਣੇ ਦਾ ਇੰਨਾ ਕੁ ਫਾਇਦਾ ਹੁੰਦਾ ਹੈ ਨਾ ਵੀ ਜੇ ਇਹ ਟਨਲ ਨਾ ਹੁੰਦੀ ਤਾਂ ਆਪਾਂ ਨੂੰ ਅੱਗੇ ਜਵਾਹਰ ਟਨਲ ਮਿਲਣੀ ਸੀ। ਜਵਾਹਰ ਟਨਲ ਤੱਕ ਪਹੁੰਚਣ ਲਈ ਤਾਂ 17 ਕਿਲੋਮੀਟਰ ਦਾ ਇਹ ਸਫ਼ਰ ਆਪਾਂ ਨੂੰ ਤੈਅ ਕਰਨਾ ਪੈਣਾ। ਤਾਂ ਤੇ ਸਾਹਮਣੇ ਦੋ ਬੀਬੀਆਂ ਤੁਰੀਆਂ ਜਾ ਰਹੀਆਂ, ਇਹ ਵਾਲਾ ਰਸਤਾ ਹੈ ਜੀ। ਮੀਂਹ ਦੁਬਾਰੇ ਸ਼ੁਰੂ ਹੋਇਆ ਵਾ ਔਰ ਇਸ ਟਾਈਮ ਨਾ ਇੱਥੇ ਸ਼ਿਫਟ ਚੇਂਜ ਹੋ ਗਈ, ਕਿਉਂਕਿ 1:30 ਵਜੇ ਦਾ ਟਾਈਮ ਹੈ, 2 ਵਜੇ ਸ਼ਿਫਟ ਚੇਂਜ ਹੋ ਜਾਏਗੀ। ਤੇ ਹੁਣ ਇੱਕ ਕਾਫਲਾ ਤਾਂ ਕੋਈ ਪੁਲਿਸ ਆਫਿਸਰ ਤਾਂ ਉਹਦੇ ਕਰਕੇ ਇੱਥੇ ਸਾਰੀ ਭੀੜ ਲੱਗੀ ਵੀ ਤੇ ਹੁਣ ਉਹ ਚਲੇ ਗਏ। ਉਮੀਦ ਹੈ ਵੀ ਹੁਣ ਚਲੋ ਛੇਤੀ ਆਪਾਂ ਪਹੁੰਚ ਜਾਵਾਂਗੇ, ਨਹੀਂ ਇਹ ਬੋਲ ਰਹੇ ਵੀ ਤੁਹਾਨੂੰ ਜੀ ਅਸੀਂ 2-2:30 ਵਜੇ ਭੇਜਾਂਗੇ। ਦੇਖਦੇ ਹਾਂ ਜੀ ਕਿਆ ਗੱਲਬਾਤ ਹੈ। ਆਪਣੇ ਸਾਹਮਣੇ ਇਹ ਇੱਕ ਮੋਟਾ ਮੋਟਾ ਜਿਹਾ ਮਾਡਲ ਬਣਾਇਆ ਹੋਇਆ ਤੇ ਵੀਰ ਮਿਲਿਆ ਆਪਾਂ ਨੂੰ। ਵੀਰ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਉਧਮਪੁਰ ਦਾ ਰਹਿਣੇ ਵਾਲਾ ਜੀ।
ਉਧਮਪੁਰ ਦੇ, ਜਿੱਥੇ ਆਪਾਂ ਨੇ ਰਾਤ ਕੱਟੀ ਤੇ ਵੀਰ ਉੱਥੋਂ ਦੇ ਹੀ ਰਹਿਣ ਵਾਲਾ ਹੈ।
ਹਾਂਜੀ।
ਥੋੜਾ ਦੱਸੋਗੇ ਕਿਆ ਹੈ, ਜਿਹੜੀ ਲੈਂਗੁਏਜ ਤੁਸੀਂ ਕੰਫਰਟੇਬਲ ਹੋ ਚ ਦੱਸ ਦਿਓ, ਕੋਈ ਚੱਕਰ ਨਹੀਂ ਜੀ।
ये ट्विन ट्यूब टनल है, Banihal Qazigund tunnel है।
ਓਕੇ, ਠੀਕ ਹੈ ਜੀ।
ठीक है, ये ट्विन ट्यूब टनल है। 8.45 इसकी लेंथ है और इसमें 16 क्रॉस पैसेज हैं।
ਓਕੇ ਓਕੇ,
जैसे एक टनल से दूसरे टनल में जाने के लिए जो वो दिख रहे होंगे आपको, ये क्रॉस पैसेज है।
ਹਾਂਜੀ। ਅਗਰ ਯੂ ਟਰਨ ਮਾਰਨਾ ਦੂਸਰੇ ਟਰਨ ਤੋਂ ਇੱਧਰ ਆਉਣਾ।
ये इमरजेंसी बेसिस पे है। अगर किसी एक टनल में कुछ फायर इंसिडेंट हो जाता है या एक्सीडेंट हो जाता है, हम दूसरे टनल से आके वहाँ पे रेस्क्यू कर सकते हैं उनको, उसके लिए।
ਓਕੇ, ਹੂੰ ਹੂੰ, ਓਕੇ, ਠੀਕ ਹੈ। ਤੇ ਜਿਹੜੀ ਇਹ ਪਹਾੜੀ ਰੇਂਜ ਹੈ, ਇਸ ਦਾ ਨਾਮ ਪੀਰ ਪੰਜਾਲ ਹੈ ਕਿਆ?
पीर पंचाल रेंज है जी।
ਠੀਕ ਹੈ। ਮੈਕਸਿਮਮ ਟਰੈਕ ਤਕਰੀਬਨ ਇਸੀ ਤੇ ਆਉਂਦੇ ਨੇ। ਤੇ ਇੱਕ ਵਾਰੀ ਤੁਹਾਨੂੰ ਇਹ ਪੂਰਾ ਮਾਡਲ ਦਿਖਾ ਦਿੰਦੇ। ਇਹ Banihal ਇਸ ਸਾਈਡ ਹੈ।
ये Banihal है, ये जीरो पॉइंट है हमारा, वो लास्ट में।
ਹਾਂ, ਇਹ ਰੇਲਵੇ ਸਟੇਸ਼ਨ ਆ ਗਿਆ Banihal ਵਾਲਾ। ਠੀਕ ਹੈ।
ये रेलवे स्टेशन आ गया Banihal का।
ਮੀਨਸ ਕਿ ਜਿਹੜੀ ਆਪਾਂ ਨੇ ਅੰਦਰ ਉਹ ਦੇਖੀ ਸੀਸੀਟੀਵੀ ਫੁਟੇਜ ਵਗੈਰਾ, ਸਾਰਾ ਕੰਟਰੋਲ ਰੂਮ, ਉਹ ਇੱਥੋਂ ਤੱਕ ਹੈ ਰੇਂਜ ਉਹਦੀ।
जी बिल्कुल जी।
ਇਹ ਕਿੰਨੇ ਕਿਲੋਮੀਟਰ ਹੋ ਗਏ ਤਕਰੀਬਨ?
ਇੱਥੋਂ ਲੈ ਕੇ ये टोटल हमारा 16 किलोमीटर का प्रोजेक्ट है,
ਮੈਕਸਿਮਮ 16।
16 ਕਿਲੋਮੀਟਰ ਦਾ।
Banihal से लेके Qazigund तक।
ਠੀਕ ਹੈ ਜੀ। ਤੇ ਇਹ ਆਪਣੇ ਸਰਦਾਰ ਸਾਹਿਬ ਹੈ, ਬਠਿੰਡੇ ਦੇ ਲਾਗੇ ਇਹਨਾਂ ਦਾ ਪਿੰਡ ਪੈ ਜਾਂਦਾ, ਮਾਨਸੇ ਤੋਂ ਤਕਰੀਬਨ 40 ਕਿਲੋਮੀਟਰ ਦੂਰ। ਕਿਆ ਨਾਮ ਹੈ ਜੀ ਪਿੰਡ ਦਾ ਆਪਣੇ?
ਪਿੰਡ ਦਿਆਉਣਾ ਹੈ ਮੇਰਾ ਜੀ।
ਪਿੰਡ ਦੇ ਆਉਣ ਜੀ। ਤੇ ਸਰਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਵੀ ਜਿਹੜੀਆਂ ਚੀਜ਼ਾਂ ਆਪਾਂ ਸੁਣਦੇ ਸੀਗੇ ਤਾਂ ਉਹ ਚੀਜ਼ਾਂ ਆਪਾਂ ਨੇ ਦੇਖ ਲਿਆ ਵੀ ਕੰਟਰੋਲ ਰੂਮ ਵਾਲਾ ਜਿੰਨਾ ਵੀ ਸਿਸਟਮ ਹੈ, ਪ੍ਰਾਈਵੇਸੀ ਕਰਕੇ ਵੀਡੀਓ ਬਣਾਉਣੀ ਚੰਗੀ ਨਹੀਂ ਲੱਗਦੀ, ਤਾਂ ਕਰਕੇ ਆਪਾਂ ਤੁਹਾਨੂੰ ਮਾਡਲ ਦੇ ਰਾਹੀਂ ਇਹ ਚੀਜ਼ਾਂ ਐਕਸਪਲੇਨ ਕਰ ਰਹੇ ਹਾਂ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਸ ਚੱਲ ਰਹੀ ਹੈ, ਉੱਧਰ ਵੀ ਦਿਖਾ ਦਿਓ।
ये हमारे लिए ये चीज़ नहीं ਹੈ। ਤੇ ਇੱਧਰ ਇਹ ਸਾਰੇ ਆਪਣੇ ਉਹ ਵੀਰ ਹੈ, ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਇਹ ਐਮਰਜੈਂਸੀ ਟੀਮ ਹਮੇਸ਼ਾ ਲੋਕਾਂ ਦੀ ਹੈਲਪ ਕਰਦੇ ਆ ਤੇ ਇਹੀ ਆਪਾਂ ਨੂੰ ਫਿਰ ਟਨਲ ਕ੍ਰਾਸ ਕਰਾਉਣਗੇ। ਤੇ ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ ਸਰਦਾਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਵੀ ਇਹ ਚੀਜ਼ਾਂ ਅਸੀਂ ਪਹਿਲੀ ਵਾਰ ਦੇਖੀਆਂ ਹੈ। ਠੀਕ ਹੈ, ਠੀਕ ਹੈ ਸਰ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆਪਕਾ, ਸ਼ੁਕਰੀਆ, ਮਿਹਰਬਾਨੀ।
ਮੁੰਡੇ ਨਾਲ ਵਾਪਸੀ ਕਰਾਤੀ, ਜੇ ਕੋਈ ਦਿੱਕਤ ਹੁੰਦੀ ਹੈ ਮੁੰਡਾ ਤੁਹਾਡੀ ਹੈਲਪ ਕਰ ਦੇਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਸਮਾਂ ਹੋ ਗਿਆ ਤਕਰੀਬਨ 4 ਵਜੇ ਦਾ ਤੇ ਅੱਜ ਲੱਗ ਰਿਹਾ ਵੀ ਟੈਂਟ ਇੱਥੇ ਹੀ ਲਾਣਾ ਪਏਗਾ, ਕਿਉਂਕਿ ਜਿਹੜੇ ਹਿਸਾਬ ਦਾ ਹਾਈ ਅਲਰਟ ਦਿਆ ਹੋਇਆ, ਪਿੱਛੇ ਕਲਾਊਡ ਬਰਸਟ ਹੋਇਆ ਵਾ ਤੇ ਇਹ ਏਰੀਆ ਵੀ ਰੈੱਡ ਜ਼ੋਨ ਦੇ ਵਿੱਚ ਆ ਰਿਹਾ। ਇੱਥੇ ਆਪਣੇ ਕੋਲੇ ਪੂਰੀਆਂ ਸੁੱਖ ਸਹੂਲਤਾਂ ਹੈ ਤੇ ਸਾਹਮਣੇ ਤੁਹਾਨੂੰ ਉਹ ਟਨਲ ਦਿਖ ਰਹੀ ਹੋਏਗੀ ਤੇ ਇਸ ਏਰੀਏ ਦੇ ਵਿੱਚ ਐਂਬੂਲੈਂਸ ਵੀ ਹੈ, ਆਰਮੀ ਹੈ, ਪੁਲਿਸ ਹੈ, ਖਾਣਾ ਦਾਣਾ ਹੈ, ਸਾਰਾ ਕੁਝ ਇੱਥੇ ਹੀ ਹੈ। ਤਾਂ ਮਨ ਕਰ ਰਿਹਾ ਵੀ ਅੱਗੇ ਜਾਣ ਦਾ ਕਿਉਂ ਪੰਗਾ ਲਈਏ, ਕਿਉਂ ਰਿਸਕ ਲਈਏ। ਅੱਜ ਸ਼੍ਰੀਨਗਰ ਤਾਂ ਪਹੁੰਚ ਨਹੀਂ ਹੋਣਾ, ਸ਼੍ਰੀਨਗਰ ਕੱਲ੍ਹ ਨੂੰ ਪਹੁੰਚ ਜਾਊਂਗਾ। ਸ਼੍ਰੀਨਗਰ ਵੀ ਵੈਸੇ ਆਪਾਂ ਨੇ 3 ਤੋਂ 4 ਦਿਨ ਰੁਕਣਾ। ਤਾਂ ਪਿੱਛੇ ਆਪਾਂ ਨੂੰ ਜੋ ਸਰਦਾਰ ਸਾਹਿਬ ਮਿਲੇ ਆ, ਉਹਨਾਂ ਦਾ ਨਾਮ ਹੈ ਜੀ Sukhchain Singh, ਤੇ ਉਹਨਾਂ ਦਾ ਦਿਲੋਂ ਧੰਨਵਾਦ ਵੀ ਨਹੀਂ ਬੰਦਾ ਜਦੋਂ ਅਦਰ ਸਟੇਟ ਦੇ ਵਿੱਚ ਹੁੰਦਾ ਨਾ ਤਾਂ ਫਿਰ ਬੰਦਾ ਸੈਡ ਹੋਣ ਲੱਗ ਜਾਂਦਾ ਵੀ ਯਾਰ ਇਹ ਬਾਹਰੋਂ ਆਇਆ ਏ ਤੇ ਸਾਨੂੰ ਕੋਈ ਵਿਗਾਰ ਪਾਊਗਾ। ਪਰ ਉਹ ਸਰਦਾਰ ਸਾਹਿਬ ਬਹੁਤ ਚਾਵਾਂ ਨਾਲ ਮਿਲੇ, ਉਹਨਾਂ ਨੇ ਆਪਾਂ ਨੂੰ ਜੋ ਅੰਦਰ ਵਾਲਾ ਕੰਟਰੋਲ ਰੂਮ ਹੈ ਉਹ ਸਾਰਾ ਦਿਖਾਇਆ ਤੇ ਕੰਟਰੋਲ ਰੂਮ ਦੇ ਵਿੱਚ ਬੈਠ ਕੇ ਇੰਨਾ ਪਤਾ ਚੱਲ ਗਿਆ ਵੀ ਜਿਹੜਾ ਇਹ 16 ਕਿਲੋਮੀਟਰ ਦਾ ਏਰੀਆ ਏ ਇਹ ਉਹਨਾਂ ਦੇ ਅੰਡਰ ਹੈ। ਅਗਰ ਇੱਕ ਮੱਖੀ ਉੱਡ ਕੇ ਵੀ ਕਿਤੇ ਜਾ ਰਹੀ ਹੈ ਉਹ ਤੱਕ ਚੈੱਕ ਕਰ ਲੈਂਦੇ ਆ। ਇਸ ਟਨਲ ਦੇ ਵਿੱਚ ਇੱਕ ਸਾਈਡ 111 ਤੋਂ 115 ਕੈਮਰੇ ਆ, ਸੇਮ ਦੂਸਰੀ ਟਨਲ ਦੇ ਵਿੱਚ ਵੀ ਹਰ ਇੱਕ ਚੀਜ਼ ਬਹੁਤ ਬਰੀਕੀ ਨਾਲ ਦੇਖਦੇ ਆ। ਹੁਣੇ ਐਕਸੀਡੈਂਟ ਹੋਇਆ, ਅਸੀਂ ਉਸ ਦੀ ਵੀ ਫੁਟੇਜ ਦੇਖੀ ਆ ਤੇ ਉਸ ਦੇ ਵਿੱਚ ਆਪਾਂ ਨੂੰ ਸਾਰਾ ਕੁਝ ਪਤਾ ਚੱਲ ਗਿਆ ਵੀ ਗਲਤੀ ਕਿਹਦੀ ਸੀ ਤੇ ਕਿਹੜਾ ਕਿਹਦੇ ਵਿੱਚ ਵੱਜਿਆ, ਕਿਹੜਾ ਰੋਂਗ ਸਾਈਡ ਆ ਰਿਹਾ। ਤਾਂ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਕੰਟਰੋਲ ਰੂਮ ਦੇ ਵਿੱਚ ਹਰ ਇੱਕ ਚੀਜ਼, ਚਿੜੀ ਜਨੌਰ ਤੁਹਾਨੂੰ ਸਾਰਾ ਕੁਝ ਉੱਥੇ ਹੀ ਦਿਖ ਜਾਏਗਾ। ਵੀਡੀਓ ਆਪਾਂ ਨੇ ਤਾਂ ਨਹੀਂ ਬਣਾਈ, ਥੋੜੀ ਪ੍ਰਾਈਵੇਸੀ ਹੋ ਜਾਂਦੀ ਹੈ। ਤੇ ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਹੜਾ ਵੀਰ ਸਫ਼ਰਾਂ 'ਚ ਸਾਥ ਦਿੰਦਾ ਏ। ਤੇ ਸਾਨੂੰ ਤਾਂ ਇਹ ਲੱਗਦਾ ਵੀ ਉਹ ਰੱਬ ਰੂਪੀ ਵੀਰ ਹੈ, ਕੋਈ ਗੁਰੂ ਮਹਾਰਾਜ ਨੇ ਭੇਜਿਆ ਏ। ਨਹੀਂ ਅਦਰ ਸਟੇਟ ਦੇ ਵਿੱਚ ਬੰਦਾ ਫਿਰ ਕਤਰਾਉਣ ਲੱਗ ਜਾਂਦਾ ਥੋੜਾ। ਤੇ ਸਾਈਕਲ ਆਪਣੇ ਇੱਥੇ ਖੜੇ ਆ ਤੇ ਆਪਣਾ ਹੁਣ ਮਾਈਂਡ ਬਣ ਰਿਹਾ ਏ ਵੀ ਆਪਾਂ ਇੱਥੇ ਫਿਰ ਟੈਂਟ ਕੱਢ ਲਈਏ ਆਪਣਾ, ਤੇ ਰੋਟੀ ਪਾਣੀ ਵਾਲਾ ਜੁਗਾੜ ਉਹ ਫਿਰ ਦੇਖਦੇ ਵੀ ਅੱਗੇ ਕੋਈ ਦੁਕਾਨ, ਕੋਈ ਢਾਬਾ, ਕੋਈ ਹੋਟਲ ਵੀ ਕਿਆ ਕੁਛ ਮਿਲੇਗਾ ਆਪਾਂ ਨੂੰ, ਦੇਖਦੇ ਆ ਜੀ। ਬਾਕੀ ਇੱਥੋਂ ਨਾ 2.5 ਕਿਲੋਮੀਟਰ ਤੇ ਇੱਕ Qazigund ਜਗ੍ਹਾ ਹੈ, ਸਿਟੀ ਆ ਪੂਰੀ ਉਹ, ਉੱਥੇ ਗੁਰਦੁਆਰਾ ਸਾਹਿਬ ਵੀ ਦੱਸ ਰਹੇ ਨੇ, ਪਰ ਸਾਡਾ ਮਨ ਕਰ ਰਿਹਾ ਹੈ ਵੀ ਇਹ ਜ਼ਿਆਦਾ ਸੇਫ ਹੈ ਕਿਉਂਕਿ ਉੱਥੇ ਗੁਰਦੁਆਰਾ ਸਾਹਿਬ ਲੱਭਣਾ ਪਏਗਾ ਤੇ ਮੀਂਹ ਇਹ ਸਪੀਡ ਨਾਲ ਪੈ ਰਿਹਾ। ਇਹ ਪਿਛਲੇ ਲਗਾਤਾਰ 1-2 ਘੰਟਿਆਂ ਤੋਂ ਆਹੀ ਸਪੀਡ ਹੈ, ਉੱਧਰ ਹਲੇ ਮੀਂਹ ਘੱਟ ਤਾਂ ਇੱਧਰ ਮੀਂਹ ਜ਼ਿਆਦਾ ਹੈ। ਤਾਂ ਸਾਨੂੰ ਇਹ ਹੈ ਵੀ ਇੱਥੇ ਠੀਕ ਆ ਸਾਰਾ ਕੁਝ, ਵੀ ਆਪਾਂ ਨੂੰ ਹਰ ਇੱਕ ਚੀਜ਼ ਈਜ਼ੀਲੀ ਇੱਥੇ ਅਵੇਲੇਬਲ ਹੋ ਜਾਏਗੀ, ਤਾਂ ਕਰਕੇ ਮਨ ਕਰ ਰਿਹਾ ਵੀ ਇੱਥੇ ਟੈਂਟ ਕੱਢ ਲਈਏ ਆਪਾਂ। ਬਾਕੀ ਅੱਗੇ ਤਾਂ ਦੇਖ ਲੈਂਦੇ ਜੇ ਘੰਟੇ ਕੁ ਤੱਕ ਕੁਛ ਗੱਲਬਾਤ ਹੋਰ ਦਿਖੀ ਆਪਾਂ ਨੂੰ। ਠੀਕ ਆ ਮੁੰਡਿਆ, ਬਹੁਤ ਦਿਨਾਂ ਦਾ ਕਹਿ ਰਿਹਾ ਤਾ ਵੀ ਟੈਂਟ 'ਚ ਸੋਇਆ ਨਹੀਂ ਤੇ ਅੱਜ ਤੇਰਾ ਚੌਲ,
ਜਮਾ ਇੱਕ ਨੰਬਰ ਮਾਹੌਲ ਆ, ਪਰ ਮੇਰੇ ਚਾਵਾਂ ਦਾ ਜਿਹੜਾ ਪਾਣੀ ਫਿਰਨਾ, ਜਿਹੜਾ ਮੈਂ ਕਾਲਾ ਕੋਟ ਪਾਇਆ ਸੀ, ਉਹ ਲਾਉਣਾ ਪੈਣਾ।
ਅੱਜ ਚੌਲ ਲਾ ਦਿੰਦੇ। ਮੁੰਡੇ ਨੇ ਨਵੇਂ ਲੀੜੇ ਪਾਏ ਤੇ ਇੰਦਰ ਦੇਵਤਾ ਨੇ ਥੋੜਾ ਜਿਹਾ ਵੀ ਤਰਸ ਨਹੀਂ ਕਰਿਆ ਵੀ ਕੰਮ ਖਤਮ ਹੀ ਕਰਤਾ ਜਮਾਂ ਹੀ।
ਕੱਲ ਨੂੰ ਫੇਰ ਮੈਂ ਤਾਂ ਢਿੱਲੀ ਜਿਹੀ ਪੱਗ ਬੰਨ ਕੇ ਪਾਟੇ ਲੀੜੇ ਪਾ ਲੈਣੇ ਉਹ ਕੰਮ।
ਤੇ ਜੈਕਟ ਤੋਂ ਤੁਹਾਨੂੰ ਆਈਡੀਆ ਲੱਗ ਗਿਆ ਹੋਏਗਾ ਵੀ ਸੁੱਖ ਨਾਲ ਠੰਡਾਂ ਵਾਲੇ ਦਿਨ ਸ਼ੁਰੂ ਹੋ ਗਏ ਆ।
ਹਾਂ, ਬਹੁਤ ਘੈਂਟ।
Punjab ਦਾ ਨਵੰਬਰ ਦਾ ਮਹੀਨਾ ਤੇ ਇਹਨਾਂ ਦਾ ਇਹ ਅਗਸਤ ਦਾ ਮਹੀਨਾ ਇੱਕ ਪਾਸੇ ਹੀ ਹੈ, ਇੱਕ ਬਰਾਬਰ ਹੀ ਹੈ।
ਇੱਕ ਪਾਸੇ ਠੰਡ ਸ਼ੁਰੂ ਹੋਣ ਵਾਲੀ ਆ ਤੇ
ਕਿਆ ਕਹਿੰਦੇ ਜੀ?
ਇੱਕ ਪਾਸੇ ਠੰਡ ਸ਼ੁਰੂ ਹੋਣ ਵਾਲੀ ਤੇ ਤਰਿੰਦਗੜ੍ਹ ਦਾ ਚੋਬਰ ਅੱਗ ਲਾ ਰਿਹਾ ਸਾਰੇ ਸ਼ਹਿਰ ਦੇ ਵਿੱਚ। ਮੋਗੇ ਜਿਹੜੇ ਤੋਂ ਮਾਣ,
ਇਹਦੀਆਂ ਇਹੀ ਗੱਲਾਂ ਨੇ ਮੀਂਹ ਨਹੀਂ ਰੁਕਣ ਦੇਣਾ।
ਸਾਰੇ ਮੌਕੇ ਦਾ ਮਾਣ ਸਤਿਕਾਰ ਇਕੱਲਾ ਹੀ ਚੱਕੀ ਫਿਰਦਾ ਮੋਢੇ ਦੇ ਉੱਤੇ।
ਜਿਹੜੀਆਂ ਇਹ ਗੱਲਾਂ ਨਾ, ਇਹ ਗੱਲਾਂ ਮੀਂਹ ਨਹੀਂ ਰੁਕਣ ਦੇ ਰਹੀਆਂ। ਵੀ ਮੈਨੂੰ ਹੁਣ ਪਤਾ ਲੱਗਿਆ ਵੀ ਇੰਦਰ ਦੇਵਤਾ ਤਾਂ ਮੈਂ ਨਾਲ ਨਾਲ ਹੀ ਨਹੀਂ ਫਿਰ ਰਿਹਾ।
ਇੰਦਰ ਗੜ੍ਹ ਤੇ ਇੰਦਰ ਦੇਵਤਾ ਦੋਨੇ ਰਲ ਕੇ ਆ ਤੇ ਕਹਿੰਦੇ ਸੁੱਖੇ ਦੀ ਮਿਹਰਬਾਨ ਹੋ ਥੋੜਾ ਜਿਹਾ।
ਨਹੀਂ, ਐਦਾਂ ਹੀ ਹਾਸੇ ਖੇਡੀਆਂ ਕਰਕੇ ਅਸੀਂ ਟਾਈਮ ਪਾਸ ਕਰ ਲੈਂਦੇ ਤੇ ਸਾਡਾ ਸਫ਼ਰ ਤਾਂ ਹੀ ਕਰਕੇ ਵਧੀਆ ਚੱਲਦਾ ਹੈ। ਵੀ ਦੋ ਬੰਦਿਆਂ ਨਾਲ ਆਹੀ ਫਾਇਦਾ ਹੁੰਦਾ ਹੈ ਵੀ ਐਦਾਂ ਗੱਲਾਂ ਬਾਤਾਂ ਕਰਕੇ ਆਪਾਂ ਹਰ ਇੱਕ ਵੈਦਰ ਨੂੰ, ਹਰ ਇੱਕ ਜਿਹੜੀ ਰਸਤੇ ਵਿੱਚ ਰੁਕਾਵਟ ਆ ਰਹੀ ਹੈ ਉਹਨੂੰ ਫਿਰ ਐਦਾਂ ਇੰਜੋਏ ਕਰ ਲਈਦਾ। ਬਾਕੀ ਦੇਖਦੇ ਅੱਗੇ ਦਾ ਕਿਆ ਮਾਹੌਲ ਹੈ। ਇਹ ਸ਼ੈੱਡ ਸੋਹਣਾ ਬੜਾ ਹੈ। ਸਮਾਂ ਤਕਰੀਬਨ 4:30 ਵਜੇ ਦਾ ਹੋਣ ਵਾਲਾ ਹੈ ਤੇ ਮੀਂਹ ਘੱਟ ਤਾਂ ਗਿਆ ਥੋੜਾ, ਪਰ ਇਹ ਰੁਕ ਨਹੀਂ ਰਿਹਾ। ਆਪਣੇ ਕੋਲ ਸਾਈਕਲ ਤਾਂ ਇੰਨੀ ਵਾਟ ਕੱਢ ਨਹੀਂ ਹੋਣੀ, ਤਾਂ ਕਰਕੇ ਆਪਾਂ ਇੱਥੇ ਹੀ ਰੁਕੇ ਹੋਏ ਆ ਤੇ ਬੱਦਲ ਜਮਾਂ ਹੀ ਥੱਲੇ ਆਏ ਹੋਏ ਆ। ਆਪਾਂ ਇਸ ਟਾਈਮ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ, ਇਹ ਹੈ ਜੀ ਟਨਲ ਦੇ ਦੂਸਰੀ ਸਾਈਡ ਤੇ ਸਾਰਾ ਏਰੀਆ ਆ ਜਾਂਦਾ ਜੀ ਕਸ਼ਮੀਰ ਦੇ ਵਿੱਚ। ਤੇ ਐਂਟਰ ਹੁੰਦੇ ਸਾਰ ਹੀ ਜਿਹੜਾ ਪਹਿਲਾ ਜੋ ਸ਼ਹਿਰ ਆਂਦਾ ਏ ਉਹ ਸ਼ਹਿਰ ਹੈ ਜੀ ਕਸ਼ਮੀਰ ਦਾ ਸਭ ਤੋਂ ਪਹਿਲਾ ਸ਼ਹਿਰ ਹੈ, ਜਿਸ ਦਾ ਨਾਮ ਹੈ ਜੀ Qazigund। Qazigund ਦੇ ਵਿੱਚ ਆਪਣੇ ਪੰਜਾਬੀ ਭਰਾ ਬਹੁਤ ਨੇ, ਗੁਰਦੁਆਰਾ ਸਾਹਿਬ ਵੀ ਹੈ। ਪਰ ਸਾਡੀ ਪਲਾਨਿੰਗ ਇਹ ਹੈ ਵੀ ਜਿਹੜਾ ਸਾਹਮਣੇ ਆਪਾਂ ਨੂੰ ਇਹ ਟੋਲ ਦਿਖ ਰਿਹਾ, ਆਪਾਂ ਇੱਥੇ ਹੀ ਰੁਕਾਂਗੇ। ਇੱਥੇ ਰੁਕਣ ਦੇ ਦੋ ਕੁ ਕਾਰਨ ਨੇ। ਇੱਕ ਤਾਂ ਗੁਰਦੁਆਰਾ ਸਾਹਿਬ ਲੱਭਣਾ ਪਏਗਾ, ਟਾਈਮ ਜ਼ਿਆਦਾ ਖਰਾਬ ਹੋਏਗਾ ਤੇ ਮੀਂਹ ਦਾ ਮਾਹੌਲ ਹੈ, ਕੁਛ ਨਹੀਂ ਪਤਾ, ਰੈੱਡ ਅਲਰਟ ਹੈ ਉਹ ਜਾਰੀ ਹੈ। ਇੱਥੇ ਆਪਾਂ ਸਟੇ ਕਰ ਲਾਂਗੇ, ਐਡੀਟਿੰਗ ਵਧੀਆ ਹੋ ਜਾਏਗੀ, ਵਾਈਫਾਈ ਮਿਲ ਜਾਏਗਾ ਤੇ ਤੁਹਾਡੇ ਤੱਕ ਜਿਹੜੀ ਲੇਟੈਸਟ ਜਾਣਕਾਰੀ ਹੈ ਉਹ ਆਪਾਂ ਪਹੁੰਚਾ ਦਾਂਗੇ। ਨਹੀਂ ਬਹੁਤ ਵੀਰ ਫਿਰ ਫਿਕਰ ਕਰਦੇ ਨੇ ਪਿੱਛੇ, ਕਿਉਂਕਿ ਇੱਧਰ ਜੋ ਕਲਾਊਡ ਬਸਟ ਹੈ ਉਹ ਬਹੁਤ ਹੋ ਰਹੇ ਆ ਤੇ ਬੱਦਲ ਇਹ ਤੁਰੀ ਜਾ ਰਹੇ ਆ ਇੱਧਰ ਨੂੰ। ਬਾਕੀ ਆਪਾਂ ਦੇਖ ਰਹੀਏ ਕਦੋਂ ਖਤਮ ਹੋਵੇ ਤੇ ਆਪਾਂ ਸਫ਼ਰ ਸ਼ੁਰੂ ਕਰੀਏ ਅੱਗੇ ਦਾ। ਸਮਾਂ ਹੋ ਗਿਆ ਜੀ 5 ਵਜੇ ਦਾ, ਮੀਂਹ ਤਾਂ ਹਟ ਗਿਆ। ਪਲਾਨਿੰਗ ਕਰੀਏ ਵੀ ਜਾਂ ਇੱਥੇ ਹੀ ਰੁਕੀਏ, ਪਰ ਆਪਾਂ ਆਧਾਰ ਕਾਰਡ ਚੱਕੀ ਫਿਰ ਰਹੇ ਆ। ਇੱਕ ਛੋਟੀ ਜਿਹੀ ਵੈਰੀਫਿਕੇਸ਼ਨ ਕਰਦੇ ਹੁੰਦੇ ਇਹ, ਕਿਉਂਕਿ ਇਹ ਕਸ਼ਮੀਰ ਹੈ, ਇੱਥੇ ਨਾਰਮਲ ਬੰਦਾ ਕੁਛ ਨਹੀਂ ਕਰ ਸਕਦਾ ਤੇ ਕਿਤੇ ਵੀ ਟੈਂਟ ਨਹੀਂ ਲਾ ਸਕਦਾ, ਤਾਂ ਉਹਦੇ ਲਈ ਵੈਰੀਫਿਕੇਸ਼ਨ ਜ਼ਰੂਰੀ ਹੈ, ਕਿਉਂਕਿ ਇੱਧਰ ਸਿਕਿਉਰਿਟੀ ਬੜੀ ਟਾਈਟ ਹੈ। ਤਾਂ ਹੁਣ ਇੱਕ ਆਫਿਸਰ ਹੈ, ਆਪਾਂ ਉਹਨਾਂ ਦੀ ਵੇਟ ਕਰ ਰਹੇ, ਉਹ ਆਉਣਗੇ, ਉਹ ਆਪਾਂ ਨੂੰ ਅਪਰੂਵਲ ਦੇਣਗੇ ਤੇ ਇੱਥੋਂ ਜਿਹੜਾ ਉਹ ਸਾਹਮਣੇ ਟੋਲ ਹੈ ਉੱਥੇ ਆਪਾਂ ਰੁਕ ਜਾਂਗੇ। ਸਾਈਕਲ ਵਗੈਰਾ ਆਪਾਂ ਨੇ ਉੱਥੇ ਖੜ੍ਹੇ ਕਰਤੇ ਤੇ ਜਿਹੜੀ ਇਹ ਗੱਡੀ ਹੈ ਇਹਦੇ ਥਰੂ ਆਪਾਂ ਦੁਬਾਰਾ ਫੇਰ ਇੱਧਰ ਆ ਗਏ। ਇੱਧਰ ਪੁਲਿਸ ਸਟੇਸ਼ਨ ਹੈ ਤੇ ਇੱਥੇ ਆਪਣੀ ਵੈਰੀਫਿਕੇਸ਼ਨ ਹੋ ਜਾਏਗੀ ਤੇ ਉਸ ਤੋਂ ਬਾਅਦ ਅੱਜ ਦੀ ਆਪਾਂ ਠਹਿਰ ਕਰ ਲਾਂਗੇ। ਬਾਕੀ ਦੇਖ ਤੇ ਆਪਾਂ ਦੁਬਾਰੇ ਫੇਰ ਸਾਈਕਲਾਂ ਦੇ ਕੋਲ ਆ ਗਏ, ਕਿਉਂਕਿ ਜਿਹੜਾ ਬੜਾ ਅਫਸਰ ਉਹਦਾ ਐ ਨਹੀਂ ਪਤਾ ਉਹਨੇ ਆਉਣਾ ਕਦ ਹੈ। ਤਾਂ ਆਪਾਂ ਸੋਚਿਆ ਕਿਉਂ ਟਾਈਮ ਖਰਾਬ ਕਰੀਏ, ਬਰਸਾਤੀਆਂ ਆਪਾਂ ਨੇ ਪਾ ਲਈਆਂ। ਤੇ ਜਿਹੜੇ ਹੋਂਦ ਚੈਨਲ ਵਾਲੇ ਵੀਰ ਆਪਣੇ, ਉਹ ਆਪਾਂ ਨੂੰ ਇਹ ਪ੍ਰਸ਼ਾਦ ਦੇ ਗਏ ਸੀਗੇ ਗੁਰਦੁਆਰਾ ਸਾਹਿਬ ਦਾ। ਇਹ ਆਪਣਾ ਡੱਬਾ ਖਾਲੀ ਹੋ ਗਿਆ ਤਾਂ ਤੇ ਦੁਬਾਰਾ ਇਹ ਫੇਰ ਭਰ ਜਾਏਗਾ। ਉਹ ਸਾਹਮਣੇ ਟੋਲ ਪਲਾਜ਼ਾ ਏ ਤੇ ਇੱਥੋਂ 2.5 ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਹੈ। ਆਪਾਂ ਉੱਥੇ ਹੀ ਚੱਲਦੇ, ਉੱਥੇ ਜਾ ਕੇ ਰੈਸਟ ਕਰਦੇ ਤੇ ਅੱਗੇ ਦੀ ਜੋ ਗੱਲਬਾਤ ਉਹ ਤੁਹਾਨੂੰ ਉੱਥੇ ਜਾ ਕੇ ਪਹੁੰਚ ਕੇ ਦੱਸਦੇ ਜੀ। ਤੇ ਸਾਹਮਣੇ ਸਕਰੀਨ ਤੇ ਇਸ ਟਾਈਮ ਤੁਸੀਂ Qazigund ਦੇਖ ਰਹੇ ਹੋ ਤੇ ਇੱਧਰ ਨਦੀਆਂ ਭਰੀਆਂ ਜਾ ਰਹੀਆਂ, ਕਿਉਂਕਿ ਮੀਂਹ ਸਵੇਰ ਦਾ ਪੈ ਰਿਹਾ, ਹਾਈ ਅਲਰਟ ਜਾਰੀ ਹੈ। ਸਾਹਮਣੇ ਬਾਜ਼ਾਰ ਹੈ ਤੇ ਬਾਬਾ ਜੀ ਦਾ ਫੋਨ ਆਇਆ, ਗੁਰਦੁਆਰਾ ਸਾਹਿਬ ਜਾ ਕੇ ਦੇਖਦੇ ਗੱਲਬਾਤ ਕੋਈ। ਜਿਹੜੇ ਸੀਨ ਫਿਲਮਾਂ 'ਚ ਦੇਖਦੇ ਹੁੰਦੇ ਤੇ ਪਹਿਰਾਵੇ ਦੇ, ਏਰੀਏ ਦੇ, ਉਹ ਆਪਣੀ ਅੱਖਾਂ ਦੇ ਸਾਹਮਣੇ ਆ ਸਾਰਾ ਕੁਝ। ਤੇ ਸਾਹਮਣੇ ਗੁਰਦੁਆਰਾ ਸਾਹਿਬ, ਗੁਰਦੁਆਰਾ ਬਾਬਾ ਜੁਝਾਰ ਸਿੰਘ ਜੀ, Qazigund, ਅਨੰਤਨਾਗ, ਕਸ਼ਮੀਰ। ਇੱਧਰ ਸਾਰੀ ਮਾਰਕੀਟ ਹੈ। ਇਹ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਜੀ।
ਇਹ ਹੈ ਜੀ ਗੁਰਦੁਆਰਾ ਸਾਹਿਬ, ਸਾਹਮਣੇ ਦਰਬਾਰ ਸਾਹਿਬ ਹੈ ਤੇ ਇਸ ਸਾਈਡ ਰਿਹਾਇਸ਼ ਵਗੈਰਾ ਹੈ। ਤੇ ਸਾਹਮਣੇ ਜਿਹੜਾ ਬੂਟਾ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਖੁਰਮਾਨੀਆਂ ਦਾ। ਇਹਦੇ ਨਾਲ ਵੀ ਦੋ ਦੋ ਹੱਥ ਆਪਾਂ ਰੋਕ ਕੇ ਕਰਾਂਗੇ। ਪਹਿਲਾਂ ਕਮਰੇ ਵਾਲਾ ਕਰੀਏ ਜੀ ਕੁਛ। ਸੁੱਖ ਵਾਲਾ ਸਾਈਕਲ ਇੱਧਰ ਖੜਾ ਹੈ ਤੇ ਆਪਣੇ ਸਾਈਕਲ ਉਹ ਸਾਹਮਣੇ ਖੜਾ ਕਰਤੇ ਆ। ਤੇ ਰੂਮ ਵਗੈਰਾ ਹੈਗੇ ਇੱਥੇ, ਤੇ ਆਪਾਂ ਇੱਥੇ ਹੀ ਰੁਕ ਲਾਂਗੇ। ਇਹ ਰੋਡ ਤੇ ਹੀ ਸੀਗਾ। ਸਾਨੂੰ ਇਹ ਤਾਂ ਵੀ ਪਤਾ ਨਹੀਂ ਸ਼ਹਿਰ ਕਿੱਦਾਂ ਦਾ ਹੋਏਗਾ, ਕਿੱਦਾਂ ਦਾ ਅੱਗੇ ਮਾਹੌਲ ਹੋਏਗਾ, ਵੀ ਖੱਜਲ ਖੁਆਰੀ ਹੋਏਗੀ, ਤਾਂ ਕਰਕੇ ਆਪਾਂ ਨੇ ਰਿਸਕ ਨਹੀਂ ਲਿਆ। ਪਰ ਜੇ ਆਪਾਂ ਪਹਿਲਾਂ ਆ ਜਾਂਦੇ ਤਾਂ ਬਹੁਤੇ ਵਧੀਆ ਰਹਿੰਦੇ। ਚਲੋ ਗੁਰੂ ਮਹਾਰਾਜ ਨੂੰ ਜੋ ਮਨਜ਼ੂਰ। ਤੇ ਅੱਜ ਦਾ ਜੋ ਸਫ਼ਰ ਹੈ ਉਹ ਜ਼ਿਆਦਾ ਨਹੀਂ ਤਾਂ 5 ਕਿਲੋਮੀਟਰ ਦਾ ਪਿੱਛੇ ਤਾਂ 8, 8.5 ਕਿਲੋਮੀਟਰ ਦੀ ਟਨਲ ਹੋ ਗਈ, 2.5 ਕਿਲੋਮੀਟਰ ਇਹ ਹੋ ਗਿਆ, 8, 9, 10, 4, 5, 15, 16, 17 ਕੁ ਕਿਲੋਮੀਟਰ ਦਾ ਹੋਇਆ, ਇਸ ਤੋਂ ਜ਼ਿਆਦਾ ਨਹੀਂ। ਤੇ ਉਹ ਵੀ ਹੋਇਆ 9:30 ਵਜੇ ਤੋਂ ਸ਼ੁਰੂ ਹੋ ਕੇ ਇਸ ਟਾਈਮ ਸਮਾਂ 5:30, 6 ਵਜੇ ਦਾ ਹੋ ਰਿਹਾ। ਤੇ ਗੁਰਦੁਆਰਾ ਸਾਹਿਬ ਦਾ ਏਰੀਆ ਬਹੁਤ ਵੱਡਾ ਹੈ। ਬਾਕੀ ਜਿਹੜੇ ਬਾਬਾ ਜੀ ਆਪਣੇ ਬਾਠ ਸਾਹਿਬ ਗੁਰਦੁਆਰਾ ਸਾਹਿਬ 'ਚ ਮਿਲੇ ਸੀਗੇ, ਬਾਬਾ ਸਰਤਾਜ ਸਿੰਘ ਜੀ, ਤੇ ਉਹਨਾਂ ਦੀ ਬਦੌਲਤ ਆਪਾਂ ਚੜ੍ਹਦੀ ਕਲਾ ਵਿੱਚ ਹੈ ਤੇ ਉਹਨਾਂ ਦੇ ਇੱਥੇ ਜਾਣਕਾਰ ਹੈ ਤੇ ਸੁੱਖ ਅੰਦਰ ਗੱਲ ਕਰਵਾਉਣ ਗਿਆ। ਤੇ ਸੂਰਜ ਦੇਵਤਾ ਜੀ ਅੱਜ 6:10 ਤੇ ਨਿਕਲੇ ਆ ਸ਼ਾਮ ਦੇ। ਤੇ ਹੁਣ ਥੋੜਾ ਆਪਾਂ ਨੂੰ ਕਸ਼ਮੀਰ ਜਗਮਗ ਕਰਦਾ ਦਿਖਣ ਲੱਗਿਆ, ਨਹੀਂ ਤਾਂ ਆਪਾਂ ਹਨੇਰ ਕੁੱਪ ਦੇ ਵਿੱਚ ਫਿਰ ਰਹੇ ਤੇ। ਤੇ ਕੁਛ ਕੁ ਇੱਥੇ ਜੈਕਟਾਂ ਪਾਈ ਫਿਰ ਰਹੇ ਆ ਕਸ਼ਮੀਰੀਏ, ਕੁਛ ਕੁ ਏਦਾਂ ਹੀ ਫਿਰ ਰਹੇ ਆ ਤੇ ਕਿਣਮਣ ਕਿਣੀ ਵਿੱਚ ਵਿੱਚ ਨੂੰ ਥੋੜੀ ਬਹੁਤੀ ਹੋਈ ਜਾਂਦੀ ਹੈ। ਤੇ ਕੱਪੜੇ ਲੀੜੇ ਚਲੋ ਆਪਣੇ ਸੁੱਕੇ ਆ। ਤੇ ਇੱਕ ਥੋੜਾ ਜਿਹਾ ਇੱਥੇ ਕੰਮ ਜਿਹਾ ਕਰਵਾ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਤੇ ਆਪਾਂ ਨੂੰ ਇਹ ਕਮਰਾ ਮਿਲ ਗਿਆ ਜੀ। ਲਾਈਟ ਭੱਜੀ ਹੋਈ ਹੈ, ਇਨਵੇਟਰ ਇੱਥੇ ਹੈ ਨਹੀਂ, ਤਾਂ ਆਪਾਂ ਰੈਸਟ ਕਰਦੇ। ਤਾਂ ਕੁੱਲ ਮਿਲਾ ਕੇ ਜਿਹੜਾ ਕੁਝ ਅੱਜ ਸੋਚਿਆ ਵਾ ਤਾਂ ਉਹ ਤਾਂ ਨਹੀਂ ਹੋਇਆ, ਪਰ ਗੁਰੂ ਮਹਾਰਾਜ ਦੀ ਕਿਰਪਾ ਰਹੀ ਵੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ। ਸਫ਼ਰ ਥੋੜਾ ਨਿਕਲਿਆ, ਖੱਜਲ ਖੁਆਰੀ ਬਹੁਤ ਹੋਈ, ਪਰ ਮੀਂਹ ਪੈਣ ਦੇ ਨਾਲ ਇੱਕ ਫਾਇਦਾ ਇਹ ਹੋ ਗਿਆ ਵੀ ਮੌਸਮ ਬਹੁਤ ਠੰਡਾ ਹੋ ਗਿਆ। ਇਸ ਟਾਈਮ ਇੱਥੇ ਟੈਂਪਰੇਚਰ 18 ਤਾਂ ਤੇ ਹੁਣ ਹੋਰ ਘੱਟ ਗਿਆ ਹੋਵੇਗਾ ਕਿਉਂਕਿ ਸ਼ਾਮ ਦਾ ਟਾਈਮ ਹੈ। ਤੇ ਆਪਾਂ ਹੁਣ ਜਿੰਨੇ ਵੀ ਕੱਪੜੇ ਥੋੜੇ ਗਿੱਲੇ ਹੋਏ ਹੋਏ ਤੇ ਉਹ ਸੁਕਾ ਤੇ ਸਾਈਡ ਤੇ ਰੱਖ ਤੇ। ਤੇ ਵੀਡੀਓ ਦੀ ਅੱਜ ਦੀ ਆਪਾਂ ਕਰਦੀ ਇੱਥੇ ਹੀ ਸਮਾਪਤੀ। ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਜਿੰਨੇ ਵੀ ਤੁਹਾਡੇ ਕੋਲੇ WhatsApp group ਹੈ ਉਹਨਾਂ 'ਚ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਜੀ ਕੱਲ ਇੱਕ ਨਵੇਂ ਰਾਹ ਦੇ ਉੱਤੇ ਗੁਰਦੁਆਰਾ ਪੱਥਰ ਸਾਹਿਬ ਦੀ ਯਾਤਰਾ ਦੇ ਨਾਲ। ਧੰਨਵਾਦ ਜੀ।